ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਇੱਕ ਗੱਭਣ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਿਉਣ ਸਿੰਘ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਪਾ ਜੀ, ਨੇੜੇ ਭਦੌੜ ਰਹਿ ਗਿਆ ਜੀ।
ਤਹਿਸੀਲ ਬਾਈ ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਚਾਲੀ ਤਰੇਹਠ ਨੌ ਚੁਹੱਤਰ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਅੱਜ ਚੌਥਾ ਦਿਨ ਹੋ ਗਿਆ ਜੀ।
ਚੌਥਾ ਦਿਨ ਹੋ ਗਿਆ।
ਹਾਂਜੀ, ਬੱਚਾ ਵੱਛੀ ਹੈ ਜੀ।
ਬੱਚਾ ਕੀ ਹੈ ਬਾਈ ਮਗਰ? ਵੱਛੀ ਬੜੀ ਚੰਗੀ ਹੈ ਨਾ।
ਹਾਂਜੀ ਹਾਂ, ਨਾੜੂ ਨਾਲ ਹੀ ਆ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਬਹੁਤ ਚੰਗੀ ਹੈ, ਨਾੜੂਆ ਨਾਲ ਹੀ ਹੈ ਕਰਮ ਵਾਲੀ ਦੇ। ਇਹ ਕਿੰਨਾ ਕੁ ਬੌਲਾ ਫਿਰ ਹੁਣ?
ਹੁਣ ਬੜਾ ਹੈਗਾ ਜੀ ਚੌਦਾਂ ਪੰਦਰਾਂ ਕਿਲੋ।
ਠੀਕ ਆ।
ਹਾਂਜੀ,
ਹੂੰ ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੇਂ ਭਲੀ ਆ ਬੈੜ ਬਈ। ਅਡਰ ਦੇਖੋ, ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਖੋਲ ਦੋ ਬਈ, ਤੋਰ ਕੇ ਦਿਖਾ ਦੋ।
ਨਹੀਂ ਖੋਲ ਲਿਆ,
ਚੰਗੀ ਆ ਬੈੜ ਬਈ, ਸੂਈ ਸਵਾਈ ਆ, ਕੱਦ ਵਾਲੀ ਆ।
ਖੋਲ ਕੇ ਤੋੜ ਦੇ।
ਚਵਾਈ ਚੂਈ ਕਿਵੇਂ ਆ ਬਈ?
ਚੋਈ ਇੱਕ ਨੰਬਰ ਹੈ ਜੀ, ਆਪਾਂ ਧਾਰਾਂ ਮਾਰ ਦਾਂਗੇ।
ਠੀਕ ਆ ਬਈ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਜਿਹੜੀਆਂ ਮਾਰ ਕੇ ਦਿਖਾ ਦਿਆਂਗੇ ਬਈ।
ਹਾਂਜੀ,
ਸੂਈ ਸਵਾਈ ਆ, ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ ਬਈ। ਬੈੜ ਵੀ ਖੈਰ ਚੰਗੀ ਆ। ਤੋਰਾ ਤਾਰਾ ਦੇਖੋ ਬਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੈੜ, ਸੁਨੱਖੀ ਆ ਬਈ।
ਹੌਲੀ ਤੋਰ, ਹੌਲੀ।
ਮੁੱਲ ਕੀ ਆ ਬਈ ਇਹਦਾ? ਜਾਇਜ਼ ਆ?
ਮੁੱਲ ਫੋਨ ਤੇ ਹੀ ਕਰ ਲਾਂਗੇ, ਜਾਇਜ਼ ਆ ਬਸ, ਜਾਇਜ਼ ਹੋਊ ਜੀ।
ਠੀਕ ਆ, ਜਾਇਜ਼ ਹੀ ਹੋਊਗਾ। ਓਕੇ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਬਾਕੀ ਧਾਰਾਂ ਬਾਈ ਮਾਰ ਕੇ ਦਿਖਾਣੇ। ਅਡਰ ਦੇਖੋ, ਅਡਰ ਬੜਾ ਚੰਗਾ ਗਾ। ਲੈ ਬਾਈ ਠੰਡੀ ਸੀਲ ਆ, ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਗੀ। ਚਵਾਈ ਆ ਜਿਹੜੀ ਦਿਖਾਣੇ, ਇੱਕ ਨੰਬਰ ਚਵਾਈ ਆ। ਬਾਕੀ
ਇਹਦਾ ਕਈ ਵਾਰੀ ਲੱਗਦਾ ਨਿਆਣਾ ਪਵਾਉਂਦੀ ਹੈ ਕਿ ਨਹੀਂ।
ਹੂੰ ਸਹੀ ਆ। ਲੈ ਬਾਈ ਚਵਾਈ ਚੈੱਕ ਕਰਿਓ, ਚਵਾਈ ਦਿਖਾਉਂਦੇ, ਚਵਾਈ ਕਮਾਲ ਦੀ ਆ ਬਾਈ ਕਹਿੰਦਾ। ਦੇਖ ਚੋਣ ਬੜਾ ਚੰਗਾ ਹਨਾ ਬਾਈ।
ਹਾਂਜੀ ਹਾਂ,
ਚਵਾਈ ਚੂਈ ਤਾਂ ਇੱਕ ਨੰਬਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਠੰਡੀ ਸੀਲ ਆ। ਹਲੇ ਤਾਂ ਬੱਚਾ ਵੀ ਨਹੀਂ ਲਾਇਆ ਬਾਈ, ਪਸਮਾ ਪਸਮੂ ਕਰਕੇ ਨਾ ਚਵਾਈ ਇੱਕ ਨੰਬਰ ਹੋਰ ਬਣ ਜਾਣੀ।
ਹਾਂਜੀ ਹਾਂਜੀ।
ਚਵਾਈ ਵੀ ਫੁੱਲ ਚੰਗੀ ਆ। ਥਣਾਂ ਦਾ ਗੈਪ ਗੂਪ ਵੀ ਦਿਖਾ ਨੇ। ਲੈ ਕਿਆ ਬਾਤ ਆ, ਅਡਰ ਬੜਾ ਚੰਗਾ। ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਬੈਠ ਦੇ ਸਾਹਮਣੇ ਜਮਾਂ ਜਾਇਜ਼ ਹੋਊਗਾ। ਕਿਆ ਬਾਤ ਆ। ਖੋਲ ਦੇ ਬਾਈ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈ ਜੂ ਜੀ ਹਫਤਾ ਮੇਰੇ ਹਿਸਾਬ ਨਾਲ।
ਹਫਤਾ ਲੈ ਜੀ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਪਹਿਲੇ ਸੂਏ ਦਾ ਹੈਗਾ ਅਠਾਰਾਂ ਉੱਨੀ ਕਿਲੋ ਦਾ।
ਅਠਾਰਾਂ ਉੱਨੀ ਕਿਲੋ ਦਾ।
ਹਾਂਜੀ
ਅਡਰ ਬੜਾ ਕਮਾਲ ਦਾ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਹਦੇ ਨੂੰ ਅਡਰ ਜਿਹੜਾ ਵਧੀਆ ਤਿਆਰ ਕਰ ਲਓ। ਨਾੜਾਂ ਨੂੜਾਂ ਫੁੱਲ ਚੰਗੀਆਂ ਵੀ, ਥਣ ਬਹੁਤ ਚੰਗਾ, ਪਛਾਂ ਤੋਂ ਲੇਵਾ ਚੈੱਕ ਕਰ ਲਓ। ਢਿੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ ਸੂਣਾ ਬਈ।
ਹਾਂਜੀ ਹਾਂ।
ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਅਡਰ ਆ ਜਿਹੜਾ ਸੋਹਣਾ ਤਿਆਰ ਕਰ ਲਿਆ। ਕਿਆ ਬਾਤ।
ਬਾਕੀ ਠੰਡੀ ਸੀਲ ਪੂਰੀ ਆ।
ਹੂੰ ਠੀਕ ਆ, ਹੱਥ ਲਾਈ ਚਲੋ, ਕਹਿੰਦੀ ਕੁਛ ਨਹੀਂ ਲੈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਠੰਡੀ ਸੀਲ ਹੈ ਪੂਰੀ ਆ।
ਜਿਵੇਂ ਮਰਜੀ ਬਹਿ ਜਾਓ। ਨਾ ਨਾ, ਕੁਛ ਵੀ ਨਹੀਂ ਕਹਿੰਦੀ। ਲੈ ਲੈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਚੀ ਕੱਚੀ ਆ, ਬਸ ਦਿਨ ਲੈਂਦੀ ਆ, ਉਹਦੇ ਨਾਲ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਦੁੱਧ ਦਾ ਰਿਕਾਰਡ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਮੁੱਲ ਵੀਰੇ ਇਹਦਾ ਵੀ ਫੋਨ ਤੇ ਹੋ ਜੂ?
ਹਾਂਜੀ ਹਾਂ, ਮੁੱਲ ਫੋਨ ਤੇ ਜਾਇਜ਼।
ਠੀਕ, ਜਾਇਜ਼ ਹੀ ਹੋਊਗਾ। ਠੀਕ ਆ, ਮੁੱਲ ਬਾਈ ਇਹਦਾ ਵੀ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆਗੇ। ਚੰਗੀ ਆ ਵੈੜ, ਸੁਨੱਖੀ ਆ, ਕੱਲੀ ਕੱਚੀ ਕੱਚੀ ਆ ਬਾਈ, ਬਰੀਕੀ ਚ ਬਹੁਤ ਆ ਨਾ ਵੈੜ।
ਹਾਂਜੀ ਹਾਂ।
ਹੂੰ ਨਗ ਸੀ ਭਰਾ ਕੋਲੇ ਦੋ, ਦੋਨੇ ਹੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।